ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਭਾਣੇ ਦੇ ਵਿੱਚ। ਭਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮਾਣ ਦਾ ਪਿੰਡ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਟੌਪ ਦੀ ਤਾਜੀ ਸੂਈ ਜਰਸੀ ਵੈੜ। ਵੈਸੇ ਥੋੜੀ ਜਿਹੀ ਇੱਧਰ ਨੂੰ ਲੈ ਕੇ ਆ ਗਿਆ ਮੈਂ, ਜੇ ਤੁਹਾਨੂੰ ਖੁਰਲੀ ਤੇ ਵਿਖਾਵਾਂ ਨਾ ਤਾਂ ਤੁਹਾਨੂੰ ਐਚ ਐਫ ਜਾਂ ਇੱਕ ਕਾਲੀ ਵੀ ਗਾਂ ਇੱਕ ਨਹੀਂ ਲੱਭਣੀ। ਬਾਈ ਦੇ ਕੋਲੇ ਸਾਰੀਆਂ ਹੀ ਜਰਸੀ ਆ। ਵੀਹ ਪੱਚੀ ਸਾਲ ਪੁਰਾਣਾ ਰਵਾ ਵਾ ਬਾਈ ਦੇ ਕੋਲੇ। ਪਹਿਲਾਂ ਵੀ ਆਪਾਂ ਇੱਕ ਵੀਡੀਓ ਬਾਈ ਦੀ ਬਣਾ ਕੇ ਗਏ ਸੀ ਵੈੜ ਦੀ, ਅੱਜ ਦੂਜੀ ਵੀਡੀਓ ਬਣਾਉਣ ਦੇ ਲਈ ਆਏ ਆ। ਘਰੇਲੂ ਪਰਿਵਾਰ ਆ, ਤਾਜੀ ਸੂਈ ਵੈੜ ਜਰਸੀ ਮਿੱਤਰੋ ਟੌਪ, ਥਣ ਮੱਝਾਂ ਵਰਗਾ, ਲੇਵੇ ਦੀ ਪਾਵਰਫੁੱਲ, ਪੂਰੀ ਓਕੇ ਦੀ ਰਿਪੋਰਟ ਵੀਰੇ, ਹਰ ਪੱਖ ਤੋਂ ਓਕੇ ਆ। ਬਹੁਤ ਸੋਹਣੀ ਇਹਦੀ ਤਿਆਰੀ ਆ। ਜੋ ਡਿਟੇਲ ਜਾਣਦੇ ਆ ਪਹਿਲਾਂ। ਗੁਰਪਿੰਦਰ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਸਿਹਤਾਂ ਤੇ ਪਰਿਵਾਰ ਬਾਈ?
ਸਾਰੇ ਠੀਕ ਠਾਕ ਜੀ, ਵਧੀਆ।
ਚਲੋ ਸ਼ੁਕਰ ਆ ਰੱਬ ਦਾ।
ਹਾਂਜੀ ਹਾਂ ਹਾਂਜੀ ਬਾਈ।
ਅੱਛਾ ਵੈੜ ਵੇਚਣੀ ਇੱਕ ਹੈ ਨਾ ਵੱਡੇ ਬਾਈ? ਇਹ ਕਿੰਨਵਾਂ ਸੂਆ ਵੱਡੇ ਵੀਰੇ?
ਇਹ ਦੂਜਾ ਸੂਆ ਸੂਈ ਵੈੜ ਜੀ ਕੱਲ।
ਦੂਜਾ ਸੂਆ ਕੱਲ ਦੀ ਸੂਈ ਆ।
ਹਾਂਜੀ, ਕੱਲ ਸਵੇਰ ਚਾਰ ਵਜੇ ਸੂਈ ਹੈਗੀ ਆ।
ਠੀਕ ਆ ਵੀਰੇ, ਤੇ ਜੇਰ ਜੂਰ ਪਾਤੀ ਸੀ ਓਕੇ ਜੋ?
ਜੇ ਜੂ ਰੋਕੇ ਪਈ ਹੈਗੀ ਜਮਾਂ ਬਿਲਕੁਲ।
ਠੀਕ ਆ ਵੱਡੇ ਵੀਰੇ, ਵੱਛਾ ਦੇਗੀ ਕਿ ਵੱਛੀ ਹੁਣ ਵੀਰੇ?
ਹਾਂਜੀ ਹਾਂਜੀ। ਨਹੀਂ, ਵੱਛਾ ਦੇਗੀ ਜੀ।
ਵੱਛਾ ਦੇਗੀ। ਠੀਕ ਆ ਬਾਈ।
ਹਾਂਜੀ ਹਾਂਜੀ।
ਅੱਛਾ ਪਹਿਲੇ ਸੂਏ ਕਿੰਨੇ ਕੁ ਦੁੱਧ ਕੱਢ ਗਈ ਸੀ ਇਹ ਵੱਡੇ ਬਾਈ?
ਪਹਿਲੇ ਸੂਏ ਨਾਲ ਚੌਦਾਂ ਕਿਲੋ ਦਾ ਰਿਕਾਰਡ ਹੈਗਾ, ਐਤਕੀ ਪੰਦਰਾਂ ਸੋਲਾਂ ਦੀ ਪੱਕੀ ਉਮੀਦ ਸਾਡੀ।
ਹਾਂ ਲੈ ਐਤਕੀ ਤਿਆਰੀ ਤੋਰੀ ਬਹੁਤ ਸੋਹਣੀ ਹੈ ਨਾ ਬਾਈ।
ਹਾਂਜੀ, ਤਿਆਰੀ ਤੁਰੀ ਬਹੁਤ ਸੋਹਣੀ ਹੈ। ਬਾਕੀ ਇਹਦਾ ਰਿਕਾਰਡ ਦਾ ਤੁਹਾਨੂੰ ਪਤਾ ਹੀ ਹੈ ਸਾਰਾ ਮਾਂ ਦਾ।
ਹਾਂ ਬਾਕੀ ਹਾਂ ਰਵਾ ਬਾਈ ਦੇ ਕੋਲੇ ਸਾਰਾ ਜਰਸੀ ਆ ਹਨਾ।
ਹਾਂਜੀ ਹਾਂਜੀ, ਗਾਂ ਦਾਦੀ ਦਾ ਕਰਕਾ।
ਕਿੰਨੇ ਸਾਲ ਪੁਰਾਣਾ ਰਵਾ ਵਾ ਬਾਈ?
ਇਹ ਦੋ ਹਜ਼ਾਰ ਅੱਠ ਦਾ ਰਵਾ ਚੱਲੀ ਆਉਂਦਾ ਜੀ।
ਦੋ ਹਜ਼ਾਰ ਅੱਠ ਦਾ ਤੇ ਛੱਬੀ ਅਠਾਰਾਂ ਸਾਲ ਪੁਰਾਣਾ
ਹਾਂਜੀ ਹਾਂਜੀ ਹਾਂਜੀ। ਜਿਹੜੀ ਇਹਦੀ ਦਾਦੀ ਉਹ ਮੁਕਤਸਰ ਮੇਲੇ ਦੂਜੇ ਨੰਬਰ ਤੇ ਜੇਤੂ ਵੀ ਆ ਰਹੀ ਹੈ।
ਇਹ ਇਹਦੀ ਦਾਦੀ ਹੈ।
ਹਾਂਜੀ ਹਾਂਜੀ। ਜਿਹੜੀ ਇਹਦੀ ਮਾਂ ਉਹ ਮੁਕਤਸਰ ਵਿਕੀ ਹੈਗੀ ਹੈ ਸੇਲ ਤੇ, ਉਹ ਵੀਹ ਬਾਈ ਲੀਟਰ ਤੇ ਚੱਲ ਰਹੀ ਹੈ ਇਸ ਟਾਈਮ।
ਕਿਆ ਬਾਤ ਆ ਵੀਰੇ। ਠੀਕ ਠੀਕ ਹੈ ਵੀਰੇ। ਤੇ ਇੱਕ ਆਪਾਂ ਇਹਨਾਂ ਦੇ ਰਵੇ ਜੋ ਪਿੱਛੇ ਵੀਡੀਓ ਪਾਈ ਛੇ ਕੁ ਮਹੀਨੇ ਹੋ ਗਏ, ਉਹ ਵੀ ਵੇਖੀ ਹੈ ਨਾ ਵੀਰੇ?
ਹਾਂਜੀ ਹਾਂਜੀ, ਉਹ ਤਾਂ ਪਹਿਲੇ ਫੋਨ ਤੇ ਲੱਗੀ ਸੀ।
ਹੂੰ ਹੂੰ ਠੀਕ ਆ ਬਾਈ।
ਹਾਂਜੀ ਹਾਂਜੀ।
ਅੱਛਾ ਇੱਕ ਗੱਲ ਦੱਸੀ ਵੀਰੇ ਮੈਨੂੰ, ਚੋਣ ਚਾਣ ਕਿਵੇਂ ਲੱਗਾ ਇਹਦਾ?
ਇੱਕ ਨੰਬਰ ਲੱਗਾ, ਜਦੋਂ ਮਰਜ਼ੀ ਆ ਵੇਖੋ, ਥਣ ਵੇਖੋ ਤੁਸੀਂ।
ਹਾਂ ਥਾਣੀ ਬਹੁਤ ਚੰਗਾ ਯਾਰ ਬਾਈ, ਬਾਬੇ ਦੀ ਕਿਰਪਾ।
ਹਾਂਜੀ ਹਾਂਜੀ, ਮੱਝਾਂ ਵਰਗਾ ਥਣ ਲੱਗਾ ਜੀ।
ਹਾਂ ਅੱਛਾ ਕੀ ਰੇਟ ਰਹੂਗਾ ਵੀਰੇ ਇਹਦਾ ਬਾਈ?
ਇਹਦਾ ਰੇਟ ਜੀ ਸੱਠ ਹਜ਼ਾਰ ਰੁਪਇਆ ਮੁੱਲ ਕਰਦੇ ਆ ਜੀ,
ਸੱਠ ਹਜ਼ਾਰ ਰੁਪਇਆ ਮੁੱਲ ਵਿੱਚੋਂ ਮਾਨਤਾਨ ਹੋ ਜਾਊਗਾ ਵੀਰੇ?
ਵਿੱਚ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ ਜੀ, ਬਾਕੀ ਚੀਜ਼ ਇੱਕ ਨੰਬਰ ਆ, ਗਰੰਟੀ ਆਪਣੀ।
ਨਹੀਂ ਠੀਕ ਆ ਬੜੇ ਬਾਈ, ਠੀਕ ਆ ਬਾਈ। ਤੋਰੀ ਵੀਰੇ ਮੜੀ ਜੀ ਕੱਢੀ ਬਾਹਰ ਨੂੰ, ਐ ਨੂੰ ਲੈ ਜੀ ਗੇਟ ਵਾਲੇ ਪਾਸੇ ਨੂੰ।
ਹਾਂਜੀ
ਲੈ ਵੀ ਮਿੱਤਰੋ ਸੂਆ ਕਰਮ ਵਾਲੀ ਸੂਈ ਆ ਦੂਜਾ, ਸੂਈ ਨੂੰ ਅੱਜ ਦੂਜਾ ਹੀ ਦਿਨ ਤੇ ਮੰਨ ਲਓ ਚੌਵੀ ਘੰਟੇ ਹਜੇ ਬੱਚਾ ਦਿੱਤੇ ਨੂੰ ਜਨਮ ਹੋਏ ਨਹੀਂ ਗੇ ਇਹਨੂੰ, ਤੇ ਤਿਆਰੀ ਤੁਰੀ ਲੇਵੇ ਲੂਵੇ ਵਾਲੇ ਪੱਖ ਤੋਂ ਤਾਂ ਕੋਕੇ ਜੜੀ ਫਿਰਦੀ ਆ ਕਰਮ ਵਾਲੀ। ਵੇਖੋ ਕਿਹੜਾ ਦੀ ਮਿੱਤਰੋ ਜਗਦੀ ਆ ਨਾ ਲਾਟ ਵਾਂਗੂ। ਲਿਆ ਬਾਈ ਵੀਡੀਓ ਬੇਸ਼ੱਕ ਅਸੀਂ ਹਨੇਰੇ ਬਣਾ ਰਹੇ ਆ, ਪਰ ਇੱਕ ਗੱਲ ਦੱਸ ਦੇਵਾਂ, ਦਿਨ ਨਾਲੋਂ ਜ਼ਿਆਦਾ ਕੁਆਲਿਟੀ ਦੇ ਵਿੱਚ ਤੁਹਾਨੂੰ ਗਾਂ ਨਜ਼ਰ ਆਉਂਦੀ ਹੋਊਗੀ। ਲਿਆ ਵੀਰੇ ਮੋੜ ਲਿਆ ਵੱਡੇ ਬਾਈ, ਟਾਈਮ ਵੀ ਤੁਹਾਨੂੰ ਵੀਡੀਓ ਦਾ ਮੈਂ ਦਿਖਾ ਕੇ ਨਾ ਕਿਹੜੇ ਕਿਹੜੇ ਟਾਈਮ ਤੇ ਬਣਾਉਣੀਆਂ ਪੈਂਦੀਆਂ ਬਾਈ। ਆ ਜਾ ਬਾਈ ਮੋੜ ਲਈ ਵੀਰੇ। ਹੁਣ ਵੇਖੋ ਕਿਹੜਾ ਦੀ ਵੀਰੇ, ਆਹ ਵੱਛਾ ਵੇਖੋ ਬਾਈ, ਇਹ ਵੇਖੀ ਵੇਖ ਬਣ ਖੜਾ ਰਹਿੰਦੇ ਨੂੰ ਕੋਈ ਨਾ ਬਾਈ, ਬੱਚੇ ਨੂੰ ਬੈਠਾ ਰਹਿੰਦੇ ਵੀਰੇ, ਬੈਠਾ ਰਹਿੰਦੇ। ਆਹ ਵੇਖੋ ਵੀਰੇ, ਆਹ ਇਹਦੇ ਹੁਣ ਮੂੰਹ ਦੀ ਕੁਆਲਿਟੀ ਬਾਈ ਥੋੜੀ ਜਿਹੀ ਐ ਆ ਵੀ ਤੁਹਾਨੂੰ ਐ ਲੱਗੂਗਾ ਜਿਵੇਂ ਸਭੀ ਨਹੀਂ ਹਨਾ, ਪਰ ਐ ਆ ਵੀ ਵੀਰੇ ਗੱਲ ਪਤਾ ਕੀ ਆ, ਬੱਚਾ ਦਿੱਤਾ ਜੇਰ ਜੂਰ ਪਾਈ ਆ, ਇਸ ਕਰਕੇ ਪਸ਼ੂ ਲਿੱਸਾ ਹੋ ਜਾਂਦਾ ਹੁੰਦਾ। ਇਹ ਪੰਜਾਬ ਦੇ ਟੈਂਪਰੇਚਰ ਦੇ ਨਾਲ ਮੇਨਟੇਨ ਕਰਦੀ ਵਹਿੜ ਆ, ਕੋਈ ਇਹ ਹਿਮਾਚਲ ਵਾਲੀ ਨਹੀਂ ਗੀ। ਤਿਆਰੀ ਬਹੁਤ ਚੰਗੀ ਆ। ਸੱਠ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਦੁੱਧ ਸਤਾਰਾਂ ਸੋਲਾਂ ਸਤਾਰਾਂ ਕਿਲੋ ਪਾਊਗੀ ਹੱਸ ਕੇ। ਤੇ ਮਿੱਤਰੋ, ਬਾਕੀ ਭਾਣੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੋਂ ਇਹ ਵਹਿੜ ਮਿਲ ਜੂਗੀ। ਜਿਹੜਾ ਭਰਾ ਦਵਾਨਾ ਵਾ ਜਰਸੀ ਦਾ ਤੇ ਬਈ ਲੱਭਦਾ ਫਿਰਦਾ, ਫਿਰ ਚੱਕੋ ਮੋਟਰਸਾਈਕਲ, ਕਾਰ ਤੇ ਭਾਣੇ ਪਿੰਡ ਦੇ ਵਿੱਚ ਖੜੀ ਆ, ਬਾਹਰ ਖੇਤਾਂ ਦੇ ਵਿੱਚ ਬਾਹਰ ਵਹਿੜ ਆ, ਸੂ ਕੇ ਹੋਈ ਬੜੀ ਚੰਗੀ ਤਿਆਰ, ਤੁਹਾਡੇ ਘਰ ਦਾ ਬਣ ਜੂਗੀ ਇਹ ਸ਼ਿੰਗਾਰ। ਲੈ ਜਿਓ ਉਹ ਜਿਹੜੇ ਭਰਾ ਕਰਦੇ ਆ ਜਰਸੀ ਨੂੰ ਪਿਆਰ। ਤਾਂ ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ, ਜਿਉਂਦੇ ਰਹੋ। ਨੰਬਰ ਸਕਰੀਨ ਦੇ ਉੱਤੇ ਆ।